ਦੋਸਤੋ, ਵੈਸੇ ਤਾਂ ਜ਼ਿੰਦਗੀ ਤੇ ਮੌਤ ਰੱਬ ਦੇ ਹੱਥ ਹੁੰਦੀ ਹੈ, ਪਰੰਤੂ ਫਿਰ ਵੀ ਬਹੁਤ ਸਾਰੀਆਂ ਪਰਿਸਥਿਤੀਆਂ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਦੇਖ ਕੇ ਲੱਗਦਾ ਹੈ ਕਿ ਜੇਕਰ ਲਾਪਰਵਾਹੀ ਨਾ ਕੀਤੀ ਹੁੰਦੀ ਤਾਂ ਸ਼ਾਇਦ ਇਹ ਜਾਨ ਬਚ ਜਾਂਦੀ। ਪਿਛਲੇ ਇੱਕ ਹਫ਼ਤੇ ਤੋਂ ਪਠਾਨਕੋਟ ਜ਼ਿਲ੍ਹੇ ਵਿੱਚ ਹੜ੍ਹਾਂ ਕਰਕੇ 5 ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹਨਾਂ ਵਿੱਚ ਇੱਕ 24 ਸਾਲ ਦਾ ਨੌਜਵਾਨ, ਇੱਕ ਮਹਿਲਾ ਅਤੇ 3 ਬੱਚੇ ਸ਼ਾਮਿਲ ਹਨ। ਆਓ ਇੱਕ ਮਿੰਟ ਲਈ ਝਾਤ ਮਾਰ ਕੇ ਇਸ ਗੱਲ ਦਾ ਨਿਬੇੜਾ ਕਰਦੇ ਹਾਂ ਕਿ ਅਗਰ ਇਹਤਿਆਤ ਵਰਤੀ ਜਾਂਦੀ ਤਾਂ ਕੀ ਇਹਨਾਂ ਮੌਤਾਂ ਤੋਂ ਬਚਿਆ ਜਾ ਸਕਦਾ ਸੀ। ਨਮਸਕਾਰ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਅੱਜ ਮੇਰਾ ਪੰਜਾਬ ਵਿੱਚ ਸਭ ਤੋਂ ਪਹਿਲੇ ਗੱਲ ਕਰਦੇ ਹਾਂ 25 ਅਗਸਤ ਦੀ। ਇਸ ਦਿਨ ਪਠਾਨਕੋਟ ਸ਼ਹਿਰ ਦੇ ਨਾਲ ਲੱਗਦੇ ਚੱਕੀ ਖੱਡ ਵਿੱਚ ਇੱਕ 6 ਸਾਲ ਦਾ ਬੱਚਾ ਸਾਹਿਲ ਪੈਰ ਫਿਸਲਣ ਕਰਕੇ ਖੱਡ ਵਿੱਚ ਡਿੱਗ ਗਿਆ ਤੇ ਉਹਦੀ ਮੌਤ ਹੋ ਗਈ। ਇਸੇ ਹੀ ਦਿਨ ਪਠਾਨਕੋਟ ਦੇ ਪਿੰਡ ਕੋਟ ਵਿੱਚ ਇੱਕ 9 ਸਾਲਾਂ ਦੇ ਬੱਚੇ ਦੀ ਵੀ ਖੱਡ ਵਿੱਚ ਡੁੱਬਣ ਕਰਕੇ ਮੌਤ ਹੋ ਗਈ। ਇਸ ਤੋਂ ਬਾਅਦ ਸੋਮਵਾਰ ਨੂੰ ਪਠਾਨਕੋਟ ਦੇ ਮਾਧੋਪੁਰ ਏਰੀਆ ਨਾਲ ਸੰਬੰਧਿਤ ਪਿੰਡ ਰਾਜਪੁਰਾ ਸ਼ਾਹਪੁਰ ਕੰਡੀ ਬੈਰਾਜ ਨੇੜੇ ਪਾਵਰ ਹਾਊਸ ਦੀ ਹੋ ਰਹੀ ਕੰਸਟਰਕਸ਼ਨ ਸਾਈਟ ਤੇ 10 ਸਾਲਾਂ ਬੱਚਾ ਕੇਸ਼ਵ ਵੀ ਪੈਰ ਫਿਸਲਣ ਕਰਕੇ ਹੜ੍ਹ ਵਿੱਚ ਡੁੱਬ ਗਿਆ। ਇਸ ਬੱਚੇ ਨੂੰ ਬਚਾਉਣ ਲਈ ਉਹਦੀ ਚਾਚੀ ਨੇ ਜਦੋਂ ਨਹਿਰ ਵਿੱਚ ਛਲਾਂਗ ਲਗਾਈ ਤਾਂ ਉਹਦੀ ਵੀ ਮੌਤ ਹੋ ਗਈ। ਬੀਤੇ ਕੱਲ੍ਹ UVDC ਨਹਿਰ ਵਿੱਚ ਪਾਣੀ ਆ ਜਾਣ ਤੋਂ ਬਾਅਦ ਪਠਾਨਕੋਟ ਦੇ ਹਲਕਾ ਸੁਜਾਨਪੁਰ ਨਾਲ ਸੰਬੰਧਿਤ ਪਿੰਡ ਅੱਤੇਪੁਰ ਦਾ 24 ਸਾਲਾ ਨੌਜਵਾਨ ਆਪਣੇ ਮਾਂ-ਪਿਓ ਨੂੰ ਨੇੜਲੇ ਪਿੰਡ ਬਸਰੂਪ ਛੱਡਣ ਗਿਆ ਸੀ। ਮਾਂ-ਬਾਪ ਨੂੰ ਸੁਰੱਖਿਅਤ ਥਾਂ ਤੇ ਛੱਡਣ ਤੋਂ ਬਾਅਦ ਜਦੋਂ ਉਹ ਵਾਪਸ ਪਰਤਿਆ ਤਾਂ ਸੜਕ ਤੇ ਪਾਣੀ ਭਰ ਚੁੱਕਾ ਸੀ। ਇਸ ਪਾਣੀ ਵਿੱਚ ਇੰਬੈਲੈਂਸ ਹੋਣ ਕਰਕੇ ਉਹਦੀ ਵੀ ਮੌਤ ਹੋ ਗਈ। ਹੁਣ ਤੁਸੀਂ ਖੁਦ ਹੀ ਅੰਦਾਜ਼ਾ ਲਗਾਓ ਕਿ ਜੇਕਰ ਪ੍ਰਸ਼ਾਸਨ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਦਾ ਸਹੀ ਤਰੀਕੇ ਨਾਲ ਪਾਲਣ ਕੀਤਾ ਜਾਂਦਾ ਤਾਂ ਕੀ ਇਹਨਾਂ ਪੰਜੇ ਮੌਤਾਂ ਤੋਂ ਬਚਿਆ ਨਹੀਂ ਸੀ ਜਾ ਸਕਦਾ? ਜਿੱਥੋਂ ਤੱਕ UVDC barrage ਦੇ ਗੇਟਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਕਰਮਚਾਰੀ ਵਿਨੋਦ ਕੁਮਾਰ ਦੇ ਪਾਣੀ ਦੇ ਵਹਾਅ ਵਿੱਚ ਡਿੱਗ ਜਾਣ ਦੀ ਗੱਲ ਹੈ ਤਾਂ ਉਹਨੂੰ ਕੁਦਰਤੀ ਆਫਤ ਦਾ ਨਾਂ ਦਿੱਤਾ ਜਾ ਸਕਦਾ ਹੈ। ਬਾਵਜੂਦ ਇਸ ਦੇ ਮੈਨੂੰ ਇਹ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਕਿ ਹੋ ਰਹੀ ਭਾਰੀ ਤੋਂ ਬਹੁਤ ਭਾਰੀ ਬਰਸਾਤ ਅਤੇ ਡੈਮਾਂ ਵੱਲੋਂ ਛੱਡੇ ਜਾ ਰਹੇ ਪਾਣੀ ਕਰਕੇ ਜਿੱਥੇ ਪੰਜਾਬ ਵਿੱਚ ਹੜ੍ਹ ਆਏ ਹੋਏ ਹਨ, ਉੱਥੇ ਅਗਰ ਜਾਗਰੂਕਤਾ ਵਰਤੀ ਜਾਏ, ਸੁਚੇਤ ਰਿਹਾ ਜਾਏ ਤਾਂ ਪੰਜਾਬੀਆਂ ਨੂੰ ਜਾਨੀ ਨੁਕਸਾਨ ਤੋਂ ਬਚਾਇਆ ਜਾ ਸਕਦਾ ਹੈ। ਇਹਨਾਂ ਹੜ੍ਹਾਂ ਅਤੇ ਤਮਾਮ ਕੋਸ਼ਿਸ਼ਾਂ ਕਰਕੇ ਵੀ ਪੰਜਾਬ ਨੂੰ ਹੋਣ ਵਾਲੇ ਮਾਲੀ ਨੁਕਸਾਨ ਤੋਂ ਤਾਂ ਨਹੀਂ ਰੋਕਿਆ ਜਾ ਸਕਦਾ, ਪਰੰਤੂ ਜਾਨੀ ਨੁਕਸਾਨ ਨੂੰ ਬਚਾਇਆ ਜਾ ਸਕਦਾ ਹੈ ਜਾਂ ਫਿਰ ਬਹੁਤ ਜ਼ਿਆਦਾ ਘਟਾਇਆ ਜਾ ਸਕਦਾ ਹੈ। ਕਹਿੰਦੇ ਨੇ ਹਰ ਦੁਰਘਟਨਾ ਕਿਸੇ ਲਾਪਰਵਾਹੀ ਦਾ ਨਤੀਜਾ ਹੁੰਦੀ ਹੈ। ਇਸ ਲਈ ਆਓ ਸੰਕਲਪ ਕਰੀਏ ਕਿ ਹੜ੍ਹਾਂ ਦੇ ਇਹਨਾਂ ਦਿਨਾਂ ਵਿੱਚ ਅਜਿਹੀ ਕੋਈ ਲਾਪਰਵਾਹੀ ਨਹੀਂ ਕਰਨੀ ਜਿਸ ਨਾਲ ਸਾਡੀ ਆਪਣੀ ਅਤੇ ਦੂਸਰਿਆਂ ਦੀ ਜਾਨ ਸੰਕਟ ਵਿੱਚ ਪੈ ਜਾਵੇ। Nabz Punjab Di ਬਚਾਅ ਕਾਰਜਾਂ ਵਿੱਚ ਲੱਗੀਆਂ NDRF ਟੀਮਾਂ, ਪੁਲਿਸ ਮੁਲਾਜ਼ਮਾਂ, ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਦੇਸ਼ ਦੀ ਆਰਮੀ ਏਅਰ ਫੋਰਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋਏ ਦਰਸ਼ਕਾਂ ਨੂੰ ਅਪੀਲ ਕਰਦਾ ਹੈ ਕਿ ਸੰਕਟ ਦੀ ਇਸ ਘੜੀ ਵਿੱਚ ਅਜਿਹਾ ਕੋਈ ਕੰਮ ਨਾ ਕੀਤਾ ਜਾਏ ਜਿਸ ਨਾਲ ਨਾ ਚਾਹੁੰਦੇ ਹੋਏ ਵੀ ਅਸੀਂ ਮੁਸੀਬਤ ਦਾ ਸ਼ਿਕਾਰ ਹੋ ਜਾਈਏ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਵਿਚਾਰ ਚੰਗਾ ਲੱਗਾ ਹੋਵੇਗਾ। ਇਸ ਵਿਚਾਰ ਨਾਲ ਸਹਿਮਤ ਹੋਵੋ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਚੈਨਲ ਸਬਸਕ੍ਰਾਈਬ ਕਰਨ ਵਾਲੇ ਦੋਸਤਾਂ ਨੂੰ ਹਰੇਕ ਵੀਡੀਓ ਸਭ ਤੋਂ ਪਹਿਲਾਂ ਉਪਲਬਧ ਹੋਇਆ ਕਰੇਗੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਜੈ ਹਿੰਦ।